ਪੁਣ ਅਸੀਂ ਕਰਨ ਲੱਗੇ ਆਂ ਸਟਾਰਟ ਵੀਡੀਓ ਤੁਹਾਨੂੰ ਪਾਵਾਂਗੇ ਸਾਰੀ ਵੀਡੀਓ ਠੀਕ ਹੈ ਦੇਖਿਓ ਵੈਸੇ ਇਹ ਬਲੌਗ ਤਾਂ ਵੀਡੀਓ ਤੋਂ ਬਾਅਦ ਆਊਗਾ ਠੀਕ ਹੈ ਜੀ ਥੈਂਕ ਯੂ ਜੂਬ ਓਕੇ ਹੂ ਕਿ ਗਾਥਣ ਚੜ ਕੇ ਆ ਪਤਾ ਹੀ ਲੱਗਿਆ ਗੂਜਿਆ ਆ ਪਿਆ ਲ ਦੱਸ ਤਾ ਕੀ ਬਣਾਈ ਆ ਇਹ ਫੇਲਮ ਬਣਾਈ ਆ ਬੇਬੇ ਫੇਰ ਮਾ ਅੱਛਾ ਹਾਂ ਅੰਦਰ ਕਮ ਨਹੀਂ ਗਈ ਅਜਾ ਇਧਰ ਵੀ ਬਣਾਵਾਂਗੇ ਆਹੋ ਚਿਬ ਕੱਢਾਂਗੇ ਅੱਬੇ ਪੂਰੇ ਚਿਬ ਕੱਢਾਂਗੇ ਹੈ ਚਿਬ ਕੱਢਾਂਗੇ ਪੂਰੇ ਤੇ ਭਾਈ ਮੈਂ ਕੀ ਕਰੂੰਗੀ ਆ ਤੂੰ ਆਜਾ ਬਿੱਚੀ ਸਾਡੇ ਨਾਲ ਰੋਲ ਕਰ ਲੈ ਵੀਡੀਓ ਚਾਹੀਦੀ ਚਲ ਮੱਚ ਹਲਮ ਜਾ ਹੈ ਸਭਾ ਲਾ ਕੇ ਆ ਜਾਗੇ ਆਉਣ ਨੂੰ ਆਪਾਂ ਕਿਹੜਾ ਵੇਬੇ ਬਸ ਚੜ ਕੇ ਆਉਣਾ ਹੈ ਆਪਾਂ ਕਿਹੜਾ ਬਸ ਚੜਨਾ ਤੂੰ ਸਾਡੇ ਨਾਲ ਆ ਜਾ ਬਸ ਵੀਡੀਓ ਬਣ ਜੂਗੀ ਆਪਣੀ ਆਪੀ ਤੂੰ ਰਹਿਣ ਜਾ ਅਸੀਂ ਤੈਨੂੰ ਤਰਨ ਵਾਲਾ ਰੋਲ ਹੀ ਨਹੀਂ ਦਿੰਦੇ ਬੈਠੀ ਵਾਲਾ ਰੋਲ ਬੈਠ ਕੇ ਗਾਲਾਂ ਕੱਢ ਲਈਂ ਮੰਜੇ ਤੇ ਬਿਠਾ ਕੇ ਰੋਲ ਕਰਨਾ ਤਰਕੇ ਨਹੀਂ ਹੁੰਦੇ ਤੇ ਇੱਥੇ ਬੈਠੇ ਵੀਡੀਓ ਬਣ ਜੂਗੀ ਹਰ ਹੂੰ ਚਿਪ ਘੱਟ ਦਾਂਗੇ ਆ ਜਿਹੜੀ ਧੰਦਾ ਵੱਜੀ ਜੀ ਇਹ ਨਾ ਤੇ ਮੈਂ ਹੋਇਆ ਚਿਪ ਹਾਂ ਗੱਡੀ ਆ ਬੇਬੇ ਮੇਰੀ ਗੱਲ ਸੁਣ ਬੇਬੇ ਆ ਲੜ ਲੜ ਕੇ ਮਿੰਟ ਮਿੰਟ ਬਾਅਦ ਭੱਜ ਜਾਂਦੀ ਐ ਇਹਦੇ ਚਿਪ ਘੱਟਣੇ ਨੇ ਆਪਾ ਨਾ ਕੱਢਣੇ ਨਹੀਂ ਕੱਢਣੇ ਨਹੀਂ بگੜੀ ਰਹਿਣ ਦੀ ਐ ਫਿਰ بگੜੀ ਰਹਿਣ ਦੀ ਐ अच्छा बेबे कि मिल गया तेरे नाल रोल करके है कि मिल गया रोल करके बेबे तो यही है चल बेबे न्यारा ले आता भाई सासी गल दी ते ਪਿੰਡਾਂ ਚ ਕੀ ਕੰਮ ਕਰਦੇ ਹੋ ਔਰ ਬੇਰਲੇ ਬਸ ਸਹੀ ਗੱਲਾਂ ਬਈ ਉਹ ਸਿੱਧੇ ਮੁੱਤ ਬਾਤਦੇ ਆ ਮੈਂ ਹੈਗਾ ਤੇ ਬੱਦਿਆਂ ਮਸੀਰੀਆਂ ਮੇਰੀ ਗੱਲ ਸੁਣਾ ਤੇਰੇ ਕੰਮ ਕਰ ਦੋ ਸਾਨੂੰ ਖਾ ਲੇ ਹਾਂ ਸੁਣ ਬੇਬੇ ਮੈਂ ਇਹਨਾਂ ਦੇ ਸੀਰ ਆਉਂਦੀ ਹੈ ਨਾ ਤੂੰ ਸਾਡੇ ਨਾਲ ਵੀਡੀਓ ਚ ਆ ਜਾ ਹਾਂ ਲੈ ਉਹ ਬੇਬੇ ਕੀ ਦਿਣਾ ਹੋ ਕੋਣ ਆ ਹੱਗ ਲਿਆ ਉਹ ਬਾਹਰ ਕਿੰਨੇ ਆ ਉਹ ਜਮੀ ਬੇਦਵਾਰ ਜੀ ਦੇ ਹੋਏ ਕੋਣ ਨੇ ਇਹਦੇ ਵੈਰਲ ਹੋਈ ਸੀ ਖਾ ਲਿਆ ਹੱਗ ਲਿਆ ਪਿੰਡਾਂ ਨੇ ਕੀ ਕਰਦੇ ਨੇ ਉਹ ਕੀ ਥਾਣਾ ਪੀਣਾ ਹੱਗਣਾ ਉਸ ਧੰਦੇ ਲੱਗਣਾ ਚਲ ਆਜੇ ਬਸ ਕਰੋ ਸੀਨ ਕੱਢ ਲੈ ਸਰਪੰਚ ਤੇਰਾ ਸੀਨ ਕੱਢ ਹਾਂ ਬੰਦ ਕਰ ਦੇ ਲੈ ਆ ਆ ਗਿਆ ਪ੍ਰੀਤ ਦੇ ਜਾਣਾ ਇਹ ਆ ਚਾਚੀ ਰਮਨ ਨੂੰ ਵੀ ਬਗਨਾਵ ਕਰੀ ਜੰਨੀ ਐ ਕੱਕ ਤਾਂ ਪਾਪ ਹੀ ਆਇਆ ਪਾਇਆ ਜਾ ਬੇ ਹੋਰ ਹੁਣ ਚੰਗਾ ਹਾਂ ਨਹੀਂ ਭਾਈ ਜੁੱਤੀ ਬੰਦੀ ਤੂੰ ਨਾਲ ਹੈ ਨਹੀਂ ਠੀਕ ਹੈ ਇਹਨੇ ਲੱਗ ਜੁ ਕੁਛ ਨਹੀਂ ਹੁੰਦਾ ਇਹਨੇ ਲੱਗ ਜਾਨੀਆ ਬਣੀ ਕਿੱਥੇ ਆ ਦਿਖਾ ਦੇ ਚਲ ਬਈ ਜੁਵੇਂ ਉੱਠਣਾ ਆਹੋ ਸੋਰੀ ਕੋਲੇ ਤਾਂ ਆਇਆ ਨਹੀਂ ਉਹ ਲੈ ਉਹ ਅਥੀਆ ਚਾਚਾ ਪਤਾ ਕਿੱਦੇ ਪਿਆ ਉਹ ਤੇ ਪਿਆ ਉਜਨ ਵਾਲੀ ਚੋ ਉਸ ਨੂੰ ਚੱਕ ਦੋ ਚਾਂ ਚ ਲਾ ਲਾ ਦੋ ਦੇ ਵੀ ਤਿੰਨ ਲਾ ਲਾ ਠੀਕ ਆ ਅੱਜ ਆਪਾਂ ਕੰਮ ਕੰਮ ਆਪਾਂ ਚ ਬਗੜ ਦਾਂਗੇ ਠੀਕ ਆ ਲਾ ਲਾ ਹਾਂ ਮੈਂ ਲਾਉਣਾ ਚਾਹੀ ਸ਼ਟਾਰਟ ਓ ਹੋ ਚਾਚੀ ਤਾਦਾ ਜਮੀ ਪੱਟੀ ਮੇਸ ਕਰਤੀ ਆਏ ਨਹੀਂ ਕਈ ਦਾ ਆਉਂਦਾ ਹੁਣ ਇਹਨੇ ਨਸ਼ਾ ਨਹੀਂ ਕਰਨਾ ਹੈ ਮੇਰੇ ਤੋਂ ਕੰਮ ਨਹੀਂ ਹੋਣਾ ਸਾਰਾ ਦਿਨ ਨਸ਼ਾ ਨਹੀਂ ਕਰ ਨਾਲੇ ਹੁਣ ਤਾਂ ਹਟਾ ਦੇ ਹੁਣ ਤਾਂ ਇਹ ਗੋਲਾ ਸਟਿਆ ਵੀ ਲੈ ਹੁਣ ਤਾਂ ਚਾਚੇ ਨੇ ਚਰਚਾ ਹਵਾਤਾ ਉਹ ਤਾਂ ਮੈਂ ਕੱਢ ਦੂੰ ਤੇ ਬੋ ਪਾਸੇ ਮੈਂ ਵਧੀ ਆਹ ਚਾਚੀ ਆ ਪਾਣੀ ਦਾ ਗਲਾਸ ਮੈਨੂੰ ਦੇ ਧਰ ਕੇ ਜਾ ਨਾ ਆ ਮੈਂ ਨਾਲ ਹੀ ਲੈ ਲਵਾਂਗਾ ਬੇ ਇੱਥੇ ਦੱਸ ਨਹੀਂ ਉਹ ਚਾਚੀ ਨੇ ਕਿਹਾ ਇਹ ਦੇ ਜਾਣਾ ਇਹ ਤਾਂ ਕੰਮ ਕਰਨਾ ਸੀ ਅੱਜ ਆਕੇ ਇੱਕ ਨੂੰ ਕਿਰੋਨੀਆ ਸਾਰਾ ਆ ਬਈ ਉੱਤੇ ਆ ਪਿਆ ਇਹ ਭੁੱਕੀ ਤੇ ਵੀ ਲਾ ਲਿਆ ਮੈਨੂੰ ਆਉਣ ਦੇ ਅੱਜ ਆਪਣੇ ਮਹਿਮਨ ਦੇਉਂਗੀ ਪਤਾ ਆਪ ਆ ਗਿਆ ਮੰਡੀ 'ਚ ਤੇ ਉੱਠ ਗੜਾ ਹੁਣ ਤਾਂ ਮੈਂ ਦੋ उट वो बेबे ने सारा घर सर तेज रखा बंद अच्तक दुखी खाली ਨਹੀਂ ਮੈਨੂੰ ਉਹਨਾਂ ਨੂੰ ਕਿਹਾ ਆ ਵੀ ਤਾਪ ਚੜਦਾ ਬਿਚਾਰੀਆਂ ਨੂੰ ਇੰਨੀ ਪਾਈ ਜਾਂਦਾ ਠੀਕ ਮੱਜਾਂ ਨਾ ਹਾਰੀਆਂ ਨੇ ਸਾਬਣ ਦਾ ਲਾ ਦੋ ਇਹਨਾਂ ਦੇ ਸਰਦੀ ਵਾਲਟੀ ਖੋਲ ਕੇ ਪਾ ਦਿਆ ਕਰੋ ਇਹਨਾਂ ਦੇ ਤੇ ਤਾਂ ਭਾਈ ਮੈਨੂੰ ਦੇਖੋ ਲੈ ਲੈ ਇਹਦੀ ਬਾਹਾਂ ਕੋਰੀ ਕੁਲਪਾ ਯਾਰ ਜੀ ਤੁਸੀਂ ਦੋ ਪਾਰਖੇ ਰੱਖੀ ਕਰਨਾ ਮੈਂ ਸਹੇਬਾ ਜੇ ਭ ਚੱਲ ਚੱਲ ਇਹਨਾਂ ਆ ਨਾ ਕੋਲ ਕਰਵਾ ਕੇ ਪੁੱਛੀ ਹੈ ਹਾਂ ਇਹ ਵਿਚਾਰੀ ਲਈ ਪੜੀ ਪਈਏ ਸੁਣਿਆ ਚੱਕਾ ਦਿੱਤਾ ਆ ਨਾ ਇਹ ਤਾਂ ਆਹ ਹੋਈ ਵੀ ਇਹ ਇਧਰ ਆ ਬਰੋਂ ਅੰਗਾ ਜਾ ਨੇ ਇਹ ਤੇ ਨੋ ਕਰ ਦੂ ਮੈਂ ਕਿੱਟੀ ਕਾਲੇ ਕਰ ਦਈਏ ਇਹ ਬਚੇ ਰਕੁੰਡੀਆਂ ਕਰਦੇ bà, vậy cha chi ông đang là phát tài gì mà vậy? được, đi có. ਹੋਏ ਹੋਏ ਪਿਆਰ ਹੋ ਗਿਆ ਹਾਏ ਹੋਏ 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 ਪਿਆਰ ਹੋ ਗਿਆ ਬੇਤਨੀ ਅਗਦੇ ਜਾਣਿਆ ਤੇਰੇ ਬਾਈ ਦੇ ਬੇੜਾ ਤੇ ਮਰਦੇ ਹਜਾ ਤੇ ਤੈਨੂੰ ਆਕਲ ਨਹੀਂ ਆ ਮੇਰੀ ਗੱਲ ਸੁਣਾ ਕੋਹਾ ਤਾ ਉਹ ਕਰਨਾ ਫਰੂਕ ਨਹੀਂ ਪਹਿਲੇ ਕੱਟ ਦਿੰਦਾ ਆ ਸਾਰਾ ਖੁਰਖਰ ਵਗ ਜੂ ਨਾਲ ਹੀ ਭਰ ਜੂ ਉਹ ਗਾਣੀਆਂ ਦੀ ਮੇਹਰ ਕਰਦੇ ਉਹ ਕਾਸੀ ਮੈਨੂੰ ਮਾਸ ਨਹੀਂ ਉਹ ਭਿਆ ਜਾਣਾ ਮੈਨੂੰ ਨਿਮਾਰੇ ਪਹਿਲਾਂ ਸਾਰੀ ਖੋਲ ਦਿਆਂ ਮੈਂ ਸਭ ਦੇ ਤਾ ਕੋਹਾ ਖਾਣ ਜਾਂਦਾ ਤੂੰ ਦੇਖ ਮੈਂ ਇਸ ਦੇਖ ਰੰਗ ਦੇਖ ਮੈਂ ਇਸਲਾ ਬੇ ਲੱਗ ਤੇ ਰੰਗ ਦੀਆ ਤੂੰ ਬਾਅਦ ਦੇ ਕੋਹਾ ਖਰੀ ਜਾਂਦਾ ਸੋਹਣਾ ਬਹੁਤ ਸੋਹਣੀ ਲੱਗਦੀ ਆ ਮੈਂ ਮਾੜਿਆ ਕੋਹਾ ਚੱਕ ਦਾਂਗੇ ਜਿਹੜਾ ਕੋਏ ਵਰਗਾ ਲੱਗਿਆ ਨਾ ਇਹਨਾਂ ਨੂੰ ਅੱਜ ਕੋ ਖਾ ਲਾ ਇਹਨੂੰ ਤੇ ਕੋਏ ਵਰਗਾ ਲੱਗਦਾ ਨਹੀਂ ਤੂੰ ਤੂੰ ਜਾ ਕੇ ਤੀ ਮੈਨੂੰ ਕਮ ਵਗਰ ਲੈ ਲੈਂਦੇ ਨਾਲ ਜਾ ਕੋਹਾ ਕਰ ਐਨ ਤੇ ਲੋਟਰ ਮੈਂ ਫੰਡ ਕਰਤੀ ਮੋਟਰ ਪਹਿਲੇ ਕੋਹਾ ਚੱਕ ਹਾਂ ਸੱਚੀ ਤੂੰ ਦਾ ਨਾ ਹੋਰ ਹੀ ਗੱਲਾਂ ਕਰ ਲੱਗ ਗਈ ਨੇ ਅਟ ਹੋਣ ਵਾਲੀਆਂ ਇਹ ਦੱਸ ਕੀ ਹੋ ਗਿਆ ਮੈਂ ਸਾਨੇ ਵਿਚਾਰੀਆਂ ਇਹਨੇ ਕਿਸੇ ਪ੍ਰੋਗਰਾਮ ਤੇ ਜਾਣਾ ਸੱਚੀ ਕੀ ਗੱਲਾਂ ਕਰਦੀ ਐ ਵੇ ਗੱਲਾਂ ਕਰਾ ਨਾ ਆਮਤ ਸਾਰਾ ਗੋਹਾ ਖੁਰਖਰ ਜਾਈ ਨਾ ਆ ਜਿਹੜੀ ਗਮਾਂਦਣਾ ਦੇ ਰਿਹਾ ਆਪ ਤਾਂ ਮੁਲਾਜ਼ਮ ਨੇ ਇਹ ਇਹਨੇ ਡੰਗਰ ਪਸੂ ਹੈ ਨਹੀਂ ਉਹ ਅੱਜ ਤਾਂ ਆਪਾਂ ਵੀ ਮੁਲਾਜ਼ਮੀ ਆ ਲੈ ਲੱਖਦੇ ਮੁਲਾਜ਼ਮਾਂ 3 ਦਿਨ ਇਕੱਠ ਕਰ ਲਏ ਨੇ ਵੀ ਇਹਦਾ ਗੋਹਾ ਖੁਰਖਰਾਉਂਦਾ ਜਿੱਤੇ ਵਾਰ ਚ ਕਰਦੇ ਨੇ ਤੜਕੀ ਚਮਚਾ ਲਵਾ ਦੀ ਆਪਾਂ ਕੱਠ ਨੂੰ ਆਉਣ ਹੀ ਨਹੀਂ ਦਿੰਦੇ ਤੇ ਗਮਾਂਦ ਤੇ ਆਏ ਨਹੀਂ ਲੜੇ ਜਾਂਦਾ ਹੁੰਦਾ ਬੋਲਾ ਨਾ ਹੋਵੇ ਆ ਪਹਿਲੇ ਗੋਹਾ ਚੱਕ ਦੇ ਆਹੋ ਮੈਂ ਉਧਰ ਕੰਮ ਕਰ ਲਾ ਖਾਲੀ ਗੱਲ ਸੁਣ ਹੁਣ ਮੈਂ ਸਦਾ ਨਵਾਦੀ ਆ ਡੱਬੀ ਦਾ ਮੇਰੇ ਜੇਬ ਚ ਹੀ ਆ ਪਾਣੀ ਦਾ

हां सजी बेबे ਹੁਣ ਤੇਰੇ ਜੰਮਣ ਵਾਲਿਆਂ ਨੂੰ ਲੈ ਕੇ ਆਵਾਂ ਸੱਦ ਕੇ ਉਹਨਾਂ ਨੂੰ ਦਿਖਾਵਾਂ ਤੈਨੂੰ ਇੱਕ ਮਿੰਟ ਬੇਬੇ ਉਹ ਕਿੱਥੇ ਆ ਗਏ ਭਾਈ ਪਾਣੀ ਦੇ ਦੋ ਡਿਪਿਕ ਲੈ ਫੜ ਬੁੱਤ ਪਾਣੀ ਆ ਹਾਂ ਠੱਕ ਤਾਂ ਤੇਰਾ ਇਹਨੂੰ ਪਾਣੀ ਦੇਣ ਦਾ ਹਾਂ ਕਿਸੇ ਸਖਿਆ ਕੇ ਨਹੀਂ ਕਰੀ ਤੇਰੀ ਮਾਂ ਨੇ ਬੇਬੇ ਮੈਂ ਆਪਦੀ ਨੋਕ ਨਹੀਂ ਲਾ ਰੱਖੀਆਂ ਲੱਗਣਾ ਤਾਂ ਇਤੀ ਮੇਰੇ ਟੜਕੀ ਟੜਕੀ ਸ਼ੁਰੂ ਹੋ ਜਾਂਦਾ ਪਤਾ ਨਹੀਂ ਕਿ ਮਿਰਚਾ ਖਾ ਲੰਦਾ ਏ ਟੱਬਰ ਹੋਰ ਮਿਰਚਾਂ ਤਾਂ ਖਾਣੀਆਂ ਤੀਆਂ ਕੰਮ ਦੇ ਮਾਰੀ ਵਿਆਹ ਕੇ ਲਿਆਇਆ ਤੈਨੂੰ ਨੂ ਬਣਾ ਕੇ ਲਿਆਇਆ ਨੌਕਰਾਨੀ ਥੋੜੀ ਆਈਆਂ ਮੈਂ ਨਹੀਂ ਹੈ ਨੌਕਰਾਨੀਆਂ ਜਿਹੜੇ ਪਹਿਲਾਂ ਮੈਂ ਵੀ ਮੇਰੇ ਸੱਸ ਦੀ ਨੌਕਰਾਨੀ ਸੀ ਫੇ ਤੂੰ ਆਪੇ ਸਾਸ ਨੂੰ ਸਿੱਧਾ ਕਰ ਲੰਦੀ ਮੈਨੂੰ ਕੰਨ ਕੋਈ ਨਹੀਂ ਆ ਉਦੋਂ ਦਾ ਆਪ ਤੋ ਪਾਣੀ ਦਾ ਅਗਲਾ ਚੱਕ ਕੇ ਪੀਂਦਾ ਹੁਕਮ ਨਹੀਂ ਦੀ ਲੱਸੀ ਪਾ ਕੇ ਪਾਂਦੇ ਚ ਪੀਂਦਾ ਹੁਕਮ ਨਹੀਂ ਦੀ ਹੁਣ ਅਗਲਾ ਸਾਰਾ ਕੁਝ ਸੁਣਾਉਂਗਾ ਤੇਰੇ ਵਰਗੀਆਂ ਨੂੰ ਫੇ ਨਾਸਮੈ ਕੀ ਕਰਾਂ ਤੇ ਸੱਸ ਨੇ ਤੇਰੇ ਨਾਲ ਖਾਲੀਆ ਤੂੰ ਮੇਲਾ ਕਰੇਗੀ ਫਿਰ ਤੂੰ ਕੰਮ ਤਾਂ ਕਰ ਰਹੀ ਸਿਖਾ ਕੇ ਦੋਰੀਆਂ ਤੇਰੀ ਮਾਂ ਨੇ ਨਹੀਂ ਬਣਾਣਾ ਨਾ ਨਾ ਫਲਾਇਆ ਕਰੋ ਤਰਕੀ ਤਰਕੀ ਲੱਗ ਜਾਣਗੇ ਪਰਸਨ ਦੇਣ ਕਿਉਂ ਦਈਏ ਨਾ ਕੰਮ ਦੇ ਮਾਰੇ ਘਰ ਵਾਲਾਂ ਕੇ ਲੈ ਆਇਆ ਕਿਸੇ ਪਿਛੇ ਲੈ ਕੇ ਆਇਆ ਨਵੇਂ ਆਂਦਾ ਮੁੰਡੇ ਨੂੰ ਕਿਉਂ ਨਵੇਂ ਆਂਦੇ ਦੁਨੀਆ ਵੇਂਦੀ ਹੈ ਕਿਤੇ ਹੁੰਦਾ ਨਹੀਂ ਤਾਂ ਤੁਹਾਡੇ ਮੁੰਡੇ ਦਾ ਰਿਸ਼ਤਾ ਤਾਂ ਲੈ ਮੈਨੂੰ ਤੇਰਾ ਨਹੀਂ ਹੁੰਦਾ ਜਿਗਾ ਕੰਮ ਦੇ ਹਿਕੇ ਮੇਰਾ ਕਿਉਂ ਨਹੀਂ ਹੁੰਦਾ ਸੀ ਨਾ ਤੇਰਾ ਹੁੰਦਾ ਨਹੀਂ ਜਦ ਤੂੰ ਕੰਮ ਨਹੀਂ ਕਰਦੀ ਮੈਂ ਤਾਂ ਦੁਬਾਰਾ ਕਰਾ ਕੇ ਦਿਖਾ ਦਿੰਨੀ ਆ ਕਿਵੇਂ ਕਰਾ ਲੇਗੀ ਅੱਜੀ ਬਣ ਜਾਨੀ ਆ ਪੇਕੇ ਕਿ ਚੱਕ ਝੋਲਾ ਦਿਖਾ ਤੁੱਕੀ ਤੂੰ ਤੂੰ ਫੇਰ ਮੈਨੂੰ ਰੋਕੇ ਦਿਖਾ ਹਾਂ ਮਾਂ ਹੀ ਰਹਿੰਦੀ ਹੁੰਦੀ ਇੱਥੇ ਲੰਡੀਆਂ ਮੇਰੇ ਪੇਕੇ ਤੇ ਆ ਜਾਂਦੀ ਆ ਇਕੱਲੀ ਸਿਖਾਈ ਅਕਲ ਸਿੱਖ ਕੇ ਆ ਹੁਣ ਤਾਂ ਮੈਂ ਅੱਛੇ ਐ ਸਿੱਖ ਗਿਆ ਮੈਂ ਹੀ ਆਕਲਾ ਜਮੀ ਨਹੀਂ ਰਹਿੰਦੀ ਉਰੇ ਤਾਂ ਆਏ ਹੁਣ ਨਾ ਰਹਿੰਦੀ ਨੀ ਲਾਕੂੰ ਮਗਰੇ ਆਉਂਨੇ ਆ ਸੀ ਮੋਟਰ ਤੇ ਲੈ ਕੇ ਆ ਤੇਰੀ ਮਾਂ ਨੂੰ ਦੱਸਾਂਗੇ ਵੀ ਆ ਕੁਝ ਕਰਦੀ ਏ ਸਾਡੇ ਨਾਲ ਤੰਗ ਤਾਂ ਮੈਨੂੰ ਤੁਸੀਂ ਕਰਦੇ ਹੋ ਦਾਜ ਪਿੱਛੇ ਤੰਗ ਕਦ ਕਰਦਾ ਦਾਜ ਪਿੱਛੇ ਮੈਂ ਤਾਂ ਇਹੀ ਕਹੂੰ ਜਾ ਕੇ ਫੇਰ ਆਗਰ ਆਈ ਤਾਂ ਕੰਮ ਨਾ ਹੋ ਤਾਂ ਮੂਰੇ ਤੇਰੀ ਦਾਦ ਤੇਰੀ ਹਾਂ ਵੀਰ ਮੈਂ ਨਹੀਂ ਕੰਮ ਕਰਦੀ ਕੰਮ ਦੀਆਂ ਲੜਾਈਆਂ ਨੇ ਤੜਕੀ ਤੜਕੀ ਉੱਠ ਕੇ ਮੇਰਾ ਤਾਂ ਦਿਮਾਗ ਖਰਾਬ ਕਰ ਲਿਆ ਮੈਂ ਤਾਂ ਕਰ ਲਿਆ ਜਾਣਨੀ ਐ ਤੂੰ ਰੋਲ ਐਕਸ਼ਨ ਚਲੋ ਮੈਂ ਨਹੀਂ ਹੁਣ ਇੱਥੇ ਰਹਿੰਦੀ ਹੈਗੀ ਮੈਂ ਤਾਂ ਜਾਣੀ ਐਂ ਵਿੱਚ ਲੈ ਘਰ ਵਾਰ ਲੈ ਕੇ ਹੁੰਦੀ ਐਂ ਵਿੱਚ ਲੈ ਮੇਰੇ ਪਿੱਛੇ ਨਾ ਆਇਓ ਜਾਣੀ ਐਂ ਆਹੀ ਕੁਛ ਸੀ ਕਾਕਾ ਦਰਨੀ ਬੈਤਲੇ ਤੇਰੇ ਕੰਜਰਾ ਮਾਪਿਆਂ ਨੇ ਕੰਜਰ ਤੇਰੇ ਮਾਪੇ ਤੂੰ ਮੈਤਲ ਤੇਰਾ ਮਾਂ ਦਾ ਮੈਤਲਾਂ ਦਾ ਤੈਨੂੰ ਐਵੇਂ ਚਲਤਾ ਮੈਂ ਕਿਉਂ ਆ ਹਾਂ ਜਿਹੜੀ ਐਂਦਾ ਜਿੰਦੀਆਂ ਇਸਕਾ ਕੋਈ ਨਹੀਂ ਪੱਜੀ ਆਂ ਤੀ ਕਦੀ ਹਾਂ ਤੁਰ ਕੇ ਜਾ ਰੋਲ ਐਕਸ਼ਨ ਚਲੋ ਮੈਂ ਨਹੀਂ ਹੁਣ ਇੱਥੇ ਰਹਦੀ ਰਹੀ ਮੈਂ ਤਾਂ ਇੱਥੇ ਜਾਉਂਗੀ ਮੇਰਾ ਮੁੰਡਾ ਮਾਰਾ ਤੀ ਜਿਹੜਾ ਤੈਨੂੰ ਲੈ ਕੇ ਆਇਆ ਇਹ ਜੀ ਨੂੰ ਮੁੰਡਾ ਮਾ ਤਾਂ ਰਹਿਆ ਪਿਆ ਤੀ ਹਾਂ ਜਨਮਾਈ ਨਹੀਂ ਪਤਾ ਤੀ ਤੂੰ ਹੀ ਜਿਵੇਂ ਬੈਤਲਾਂ ਜਿਹੜੀ ਨੂੰ ਮੇਰਾ ਮੁੰਡਾ ਲੈ ਆਇਆ ਤੈਨੂੰ ਜੇ ਮੈਨੂੰ ਪਤਾ ਹੁੰਦਾ ਇਹੋ ਜਾਂ ਟੱਪਰਾਂ ਕਿੱਥੇ ਮੇਰੇ ਵਿਆਹ ਮੈਂ ਤਾਂ ਜ਼ਹਿਰ ਖਾ ਲੈਂਦੀ ਮੈਂ ਤਾਂ ਵਿਆਹ ਹੀ ਨਾ ਕਰਾਉਂਦੀ ਫਿਰ ਇਹ ਤੋਂ ਪਹਿਲਾਂ ਖਾ ਲੈਣ ਜੀ ਹੁਣ ਸਾਡੇ ਗਾਲ ਪੈ ਕੇ ਮਰਾਂਗੀ ਤੂੰ ਫੋਟੇ ਹੀ ਨਾ ਪਾਉਂਗੀ ਕਿਉਂ ਮਰਾਂਗੀ ਹਾਂ ਤੁਹਾਡੇ ਹੀ ਗਾਲਾਂ ਕਿਉਂ ਪੜਾਂਗੀ ਜਾ ਕੇ ਮੇਰੇ ਕੋਲ ਕੇਸ ਦਾ ਮਾਰਾ ਤੀ ਜਿਹੜਾ ਤੈਨੂੰ ਲੈ ਕੇ ਆਇਆ ਕਰ ਕਰ ਕੇ ਜਿਵੇਂ ਕਰੇ ਫੈਕਟਰ ਕੇਸ ਦੇਖ ਕੇ ਵਾ ਤੇਰਾ ਕੇਸ ਵੱਡੀ ਖੱਬੀ ਖੰਡਨੀ ਦਾ ਕਹੀ ਬੈਤਤੀ ਨਹੀਂ ਆਈ ਸਾਡੇ ਹੈਂ ਸਹਜ ਜੇ ਤੈਨੂੰ ਜੇਰਾ ਮੁੰਡਾ ਕੀ ਜਿਹੜਾ ਤੈਨੂੰ ਲੈ ਕੇ ਆਇਆ ਇੱਕ ਪੱਤੀ ਨੂੰ ਨਾ ਨਾ ਬੀ ਚਲ ਇੱਕ ਮਿੰਟ ਇਹ ਨਹੀਂ ਰੋਲ ਐਕਸ਼ਨ ਕਹੇ ਜਾ ਕੰਜਰ ਟੱਬਰ ਐ ਨਾ ਖਾਣ ਦਿੰਦਾ ਨਾ ਸੌਣ ਦਿੰਦਾ ਹਰ ਚੀਜ਼ ਤੇ ਨਿਗਰ ਰੱਖੂਗਾ ਜਿਆਦਾ ਖਾਂਦੀ ਆ ਜਿਆਦਾ ਸੌਂਦੀ ਆ ਕੱਟ ਕਰ ਲੱਖੇ ਇੱਕ ਕੱਪੜੇ ਪਾ ਕੀ ਰਹੇ ਸਹਜਾ ਕੰਜਰ ਟੱਬਰ ਐ ਨਾ ਖਾਣ ਦਿੰਦਾ ਨਾ ਸੌਣ ਦਿੰਦਾ ਇਹ ਨਾ ਹਰਾਮ ਦੇ ਕੱਪੜੇ ਪਾ ਕੀ ਰਹਿੰਦੀ ਐ ਤਿਆਰੇ ਰਹਿੰਦੀ ਐ ਕਿ ਕਿ ਪਤਾ ਕਰ ਜਾਣਾ ਪੈ ਗਿਆ ਇੱਥੋਂ ਫਿਰ ਤੂੰ ਮੇਰੇ ਮੁੰਡੇ ਨੂੰ ਆ ਲੈਣ ਦੇ ਮੋਦੇ ਆਇਆ ਤਾਂ ਪੈਰ ਪੱਟੀ ਮੈਨੂੰ ਤੇਰੇ ਮੁੰਡੇ ਦਾ ਕੋਈ ਠੇਕਾ ਠੁੱਕਾ ਨਹੀਂ ਹੈ ਤੂੰ ਨੂੰ ਠੇਕਾ ਜਿੱਦੇ ਮੇਰੇ ਮੁੰਡੇ ਨਾਲ ਆਈ ਤੂੰ ਕਿਹਨੂੰ ਪੁੱਛ ਕੇ ਆਈ ਸੀ ਮੈਂ ਕਿੱਥੇ ਪੁੱਛ ਕੇ ਆਈ ਸੀ ਹਾਂ ਉਹ ਤਾਂ ਧੱਕੇ ਨਾਲ ਮੇਰੇ ਘਰ ਜਾਣੇ ਭੇਜਦੀ ਕਿਉਂ ਭੇਜਦੀ ਹੋਰ ਕੀ ਲੰਮਰ ਜੱਟ ਕੁੰਗਰ ਨਹੀਂ ਆ ਚੱਲਾਂ ਤੂੰ ਕੋਈ ਗਰਜੀਆਂ ਮੇਰੇ ਮੂਰੇ ਉਹਦੇ ਆਏ ਬਿਨਾਂ ਨਹੀਂ ਪੈਰ ਪੱਟਣਾ ਤੇ ਮੈਂ ਖਬਰਦਾਰ ਆਪਦੇ ਮੁੰਡੇ ਨੂੰ ਖਾਂਬੀ ਨਾ ਕਿਵੇਂ ਸਮਾਂ ਪਿੱਛੇ ਨਹੀਂ ਮੇਰੇ ਉਹਦੇ ਤੋਂ ਪਹਿਲਾਂ ਆ ਫਿਰ ਮੁੰਡਾ ਤਾਂ ਹੈ ਮੈਨਾਂ ਆਇਆ ਹਾਂ ਸਾਹਮਣੇ ਲੰਦੇ ਆਪਦੇ ਮੁੰਡੇ ਨੂੰ ਥੋੜਾ ਮੁੰਡੇ ਤੂੰ ਨਹੀਂ ਸਮਝੀ ਕਿਸੇ ਨੇ ਉਹ ਮੇਰੇ ਮਾਂ ਦੇ ਕਿੱਲੇ ਦੇ ਕਿਤੇ ਆਇਆ ਹਾਂ ਕੀਲੇ ਦੇ ਦੇਖ ਕੇ ਆਇਆ ਅਈ ਕਿੰਦੇ ਸੀ ਦੇਖੇ ਨੇ ਪਹਿਲਾਂ ਸਾਹਮਣੇ ਲੰਦੇ ਲੱਗ ਜਾ ਭੱਗ ਜਾ ਹੁਣ ਅਸੀਂ ਲੈਣ ਵੀ ਨਹੀਂ ਆਉਂਦੇ ਆਈਏ ਤੁੱਤੀ ਨਹੀਂ ਆਹ ਕਿੱਥੇ ਮੇਰੇ ਮੁੰਡੇ ਨੂੰ ਟੱਟ ਹੈ ਹੱਥ ਨੂੰ ਸੀ ਬੀ ਲਾਈਏ ਤੇਰੇ ਵਰਗੀਆਂ ਚੁੱਲੇ ਤੇ ਨਾ ਹਾਂ ਚਿੱਲੇ ਚ ਲਾਈ ਲੋ ਐਕਸ਼ਨ ਮੈਨੂੰ ਆਈ ਨਹੀਂ ਜਾਂਦੇ ਹੁੰਦੇ ਤੂੰ ਤਾਂ ਕੱਪੜੇ ਚ ਪਾ ਕੇ ਰੱਖੀ ਜਾਂ ਤਿਆਰ ਐਕਸ਼ਨ ਯਾ ਵਿਟੋਲਾ ਮੈਨੂੰ ਫੜਾਈ ਨਹੀਂ ਜਾਂਦੇ ਇਹਦੇ ਸੱਟੇ ਕਿ ਕੱਪੜੇ ਪਾਤੀ ਰਹੀ ਹੈ ਪੁੱਤਾਂ ਮੱਖ ਮੇਰੇ ਪਿੱਛੇ ਨਾ ਅੱਖੇ ਲੱਗੀਆਂ ਨਾ ਹੁੰਦਾ ਨਾ ਆਪ ਦੇ ਮੁੰਡੇ ਨੂੰ ਹੋਰ ਕਿਤੇ ਪਿਆ ਲਿਆ ਹੁਣ ਉਹ ਤਾਂ ਫਿਰ ਵਿਆਹਾਂਗੀ ਜੇ ਤੂੰ ਛੱਡ ਕੇ ਵਾਤੀ ਮੇਰੇ ਪੁੱਤ ਨੂੰ ਹਾਂ ਤੇ ਚੰਗੀ ਗੱਲਾਂ ਲੈ ਫੜਾ ਛੋਲਾ ਮੈਨੂੰ ਮੁੜਿਆ ਮੁੜਿਆ ਮੇਰੇ ਕਹੇ ਤੋਂ ਦਵਾਰੇ ਫਿਰ ਅਸੀਂ ਲੈਣ ਵੀ ਨਹੀਂ ਆਉਣਾ ਤੈਨੂੰ ਆਉਂਦਾ ਖੋਣਾ ਫਿਰ ਪਸਤਾਵੇਂਗੀ ਅਸੀਂ ਤਾਂ ਅੱਖਾਂ ਨੂੰ ਹੋਰ ਲਿਆਵਾਂਗੇ ਕੋਈ ਘਾਟਾ ਨਹੀਂ ਹੈਗਾ ਇਹੀ ਜੀ ਕੋਈ ਗੱਲ ਨਹੀਂ ਦਾਨਾ ਬੀ